ਭਾਈ Amritpal Singh ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ। ਕੋਈ ਇੱਦਾਂ ਦੀ ਨਾ ਤਾਂ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ।
ਸੰਸਦ ਮੈਂਬਰ ਭਾਈ Amritpal Singh, ਉਹਨਾਂ ਦੇ ਵੱਡੇ ਭਰਾ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਕਿ ਜਲੰਧਰ ਦੀ ਪੁਲਿਸ ਵੱਲੋਂ ਉਹਨਾਂ ਦੇ ਐਨਡੀਪੀਐਸ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀਗਾ ਅਤੇ ਕਈ ਵਾਰ ਉਹਨਾਂ ਨੂੰ ਪਹਿਲਾਂ ਕਪੂਰਥਲਾ, ਜਲੰਧਰ ਤੇ ਹੁਣ ਪਟਿਆਲਾ ਦੀ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਹੋਇਆ ਸੀਗਾ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਦਿੱਤੇ ਤੋਂ ਬਾਅਦ ਕੱਲ੍ਹ ਹਰਪ੍ਰੀਤ ਸਿੰਘ ਖਾਲਸਾ ਜਿਹੜੇ ਰਿਹਾ ਹੋਏ ਨੇ ਔਰ ਆਪਣੇ ਘਰ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸਾਰੇ ਮੁੱਦੇ ਪਿੱਛੇ ਕੀ ਕਹਾਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਜੀ, ਇਹ ਜਿਹੜਾ ਤੁਹਾਨੂੰ ਪਤਾ ਹੀ ਹੈ ਗਿਆਰਾਂ ਤਰੀਕ ਤੋਂ ਸਾਨੂੰ ਇਹਨਾਂ ਨੇ ਜੀ ਅਰੈਸਟ ਕੀਤਾ ਆ, ਅਤੇ ਉਸ ਤੋਂ ਲੈ ਕੇ ਉਸ ਦਿਨ ਤੋਂ ਬਾਅਦ ਇਹ ਜਿੱਦਾਂ ਇਹਨਾਂ ਨੇ ਇੱਕ ਝੂਠ ਦਾ ਪਰਪੰਚ ਰਚਿਆ ਇਹਨਾਂ ਨੇ ਬਿਲਕੁਲ। ਭਾਈ Amritpal Singh ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਕਿਉਂਕਿ ਕੋਈ ਇੱਦਾਂ ਦਾ ਹੈ ਹੀ ਨਹੀਂ ਸਿਸਟਮ ਸੀਗਾ। ਅਸੀਂ ਆਪਣਾ ਕੰਮ ਕਾਰ ਕਰਦੇ ਹਾਂ, ਘਰ ਰਹਿਣ ਵਾਲੇ ਬੰਦੇ, ਸਾਡੇ ਨਾਲ ਸੰਸਦ ਮੈਂਬਰ ਬਣਨ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਹੋਰ ਵੱਧ ਗਈਆਂ, ਅਤੇ ਪਰ ਇਹਨਾਂ ਨੇ ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ, ਅਤੇ ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਜ਼ਮਾਨਤ 'ਤੇ ਬਾਹਰ ਆ ਗਏ ਜੀ ਅਸੀਂ।
ਦੇਖੋ ਜੀ, ਉੱਥੋਂ ਦੀ ਜਲੰਧਰ ਦੀ ਪੁਲਿਸ, ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਕੋਲੋਂ ਕੋਈ ਡਰੱਗ ਆਈਸ ਬਰਾਮਦ ਹੋਈ ਹੈ ਔਰ ਕੰਡਾ ਵੀ ਬਰਾਮਦ ਹੋਇਆ, ਉਸ ਵਿੱਚ ਕਿੰਨੇ ਪਰਸੈਂਟ ਸੱਚਾਈ ਹੈਗੀ?
ਨਹੀਂ ਨਹੀਂ, ਕੋਈ ਇੱਦਾਂ ਦੀ ਨਾ ਤਾਂ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ। ਅਤੇ ਫਿਰ ਅਸੀਂ ਅਤੇ ਅਸੀਂ ਆਪਣੇ ਆਪ ਉਸੇ ਵੇਲੇ ਬਾਹਰ ਆ ਗਏ ਗੱਡੀ ਤੋਂ ਜਦੋਂ ਇਹਨਾਂ ਨੇ ਕਿਹਾ ਬਾਹਰ ਨਿਕਲੋ। ਅਤੇ ਇਸ ਕਰਕੇ ਸਾਡੇ ਕੋਲ ਸਾਡੇ ਕੋਲ ਕੋਈ ਹੈ ਹੀ ਨਹੀਂ ਚੀਜ਼, ਨਾ ਸਾਡੇ ਮਨ 'ਚ ਹੀ ਕੋਈ ਇੱਦਾਂ ਦਾ ਸੀਗਾ ਵੀ ਕੋਈ ਮਤਲਬ ਇੱਦਾਂ ਦਾ ਕੁਛ ਕਰਨਗੇ, ਅਤੇ ਇੱਦਾਂ ਦਾ ਕੋਈ ਸਾਡੇ ਕੋਲ ਹੈ ਨਹੀਂ ਸੀ ਚੀਜ਼।
ਪਰ ਤੁਹਾਡੇ ਨਾਲ ਜਾਂ ਤੁਹਾਡੇ ਪਰਿਵਾਰ ਦੇ ਨਾਲ ਅਜਿਹਾ ਬਾਰ-ਬਾਰ ਕਿਉਂ ਕੀਤਾ ਜਾ ਰਿਹਾ?
ਇਹ ਤਾਂ ਜੀ ਸਾਰੇ ਪਤਾ ਹੀ ਹੈ ਜੀ, ਇਹ ਜਿਹੜਾ ਵੀ ਕੋਈ ਆਵਾਜ਼ ਜਿੱਦਾਂ ਭਾਈ Amritpal Singh ਨੇ ਆਪਣੇ ਸਮਾਜ ਵਾਸਤੇ ਜਾਂ ਲਾ ਲਓ ਜਾਂ ਸਿੱਖੀ ਵਾਸਤੇ ਆਵਾਜ਼ ਉਠਾਈ, ਅਤੇ ਉਹ ਉਹਦੇ ਬਦਲੇ 'ਚ ਜਿਹੜਾ ਇਹ ਸਰਕਾਰਾਂ ਨੂੰ ਜਿਹੜੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਵੀ ਮਤਲਬ ਕਿਸੇ ਘੱਟ ਗਿਣਤੀ ਦੀ ਗੱਲ ਕਰਨ ਵਾਸਤੇ ਉਹ ਉਹਨੂੰ ਦਬਾਇਆ ਜਾਂਦਾ ਜੀ। ਇਕੱਲਾ ਪੰਜਾਬ 'ਚ ਨਹੀਂ, ਹੋਰ ਵੀ ਕਿਤੇ ਦੇਖ ਲਓ, ਜਿੱਦਾਂ ਆਪਾਂ ਜੰਮੂ 'ਚ ਦੇਖ ਲੈਂਦੇ ਜਾਂ ਹੋਰ ਕਿਤੇ ਕਿਤੇ ਵੀ ਕਿਸੇ ਵੀ ਜਗ੍ਹਾ 'ਤੇ। ਇਸ ਕਰਕੇ ਸਾਰਿਆਂ ਨਾਲ ਹੀ ਹੋ ਰਿਹਾ ਜੀ ਇੱਦਾਂ, ਸਾਡੇ ਨਾਲ ਵੀ ਉਸੇ ਵਿੱਚੋਂ ਹੀ ਹੋ ਰਿਹਾ।
ਨਹੀਂ, ਤੁਹਾਡਾ ਇੱਕ ਸਾਥੀ ਹੋਰ ਲਵਪ੍ਰੀਤ ਸਿੰਘ ਹੈ ਜਿਹਨੂੰ ਨਾਲ ਗ੍ਰਿਫਤਾਰ ਕੀਤਾ ਗਿਆ ਔਰ ਪੁਲਿਸ ਨੇ ਵੀ ਸਪਸ਼ਟ ਕੀਤਾ ਕਿ ਇਹਨਾਂ ਦੇ ਤਾਰ ਜਿਹੜੇ ਨੇ ਕਿਸੇ ਨਾਲ ਜੁੜੇ ਨੇ, ਉਹਦਾ ਨਾਮ ਇਹਨਾਂ ਬ- ਨਸ਼ਰ ਕੀਤਾ ਸੀ ਪੰਜਾਬ ਸਰਕਾਰ ਨੇ ਕਿ ਉਹਨਾਂ ਦੇ ਕੋਲ ਡਰੱਗ ਦਾ ਸਮਾਨ ਜਿਹੜਾ ਸਾਰਾ ਲੈ ਕੇ ਆਉਂਦੇ ਆ।
ਨਹੀਂ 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 ਭਾਜੀ, ਉਹ ਕੋਈ ਇੱਦਾਂ ਦੇ ਤਾਰ ਜੁੜੇ ਵਾਲੀ ਜਿਹੜੀ ਉਹ ਬਣਾ ਰਹੇ ਸਟੋਰੀ, ਉਹ ਅਸੀਂ ਮੈਂ ਪਹਿਲੀ ਵਾਰੀ ਸੁਣਿਆ ਨਾਮ ਉਹਨਾਂ ਦਾ। ਮੈਂ ਬਾਕੀ ਸਾਥੀ ਨੇ ਵੀ ਉਹ ਕੋਈ ਇੱਦਾਂ ਦਾ ਹੈਗਾ ਨਹੀਂ, ਜਿਸ ਤੱਕ ਮੈਨੂੰ ਪਤਾ ਵੀ ਕੋਈ ਇੱਦਾਂ ਦੀ ਗੱਲ ਨਹੀਂ ਆ। ਉਹ ਪਹਿਲੀ ਵਾਰੀ ਉਹਦਾ ਨਾਮ ਸੁਣਿਆ। ਇਹ ਕਹਿੰਦੇ ਜੀ ਟ੍ਰਾਂਜੈਕਸ਼ਨ ਆ ਕੋਈ ਉਹਦੇ ਸੰਦੀਪ ਅਰੋੜਾ ਉਹਦੇ ਨਾਮ 'ਤੇ ਆ, ਉਹਦੇ ਨਾਮ 'ਤੇ ਕੋਈ ਟ੍ਰਾਂਜੈਕਸ਼ਨ ਹੀ ਨਹੀਂ ਹੈਗੀ ਸਾਡੇ ਅਕਾਊਂਟ 'ਚੋਂ ਜੀ। ਇਹ ਤਾਂ ਇਹਨਾਂ ਦੀ ਕਨਸਪੀਰੈਂਸੀ ਆ ਬਹੁਤ ਇਹਨਾਂ ਨੇ ਬਣਾਈ ਆ, ਮਤਲਬ ਵੀ ਉਹਦੇ 'ਚ ਹੁਣ ਤੁਹਾਨੂੰ ਪਤਾ ਹੀ ਹੈ ਪੁਲਿਸ ਦੇ ਕੰਮ 'ਚ ਬ- ਮਾਹਿਰ ਆ ਪਹਿਲੋਂ ਤੋਂ ਹੀ।
ਹਾਂ, ਤੁਹਾਨੂੰ ਮਾਨਯੋਗ ਅਦਾਲਤ ਨੇ ਅਗਲੀ ਪੇਸ਼ੀ ਵਾਸਤੇ ਕਿਹੜੀ ਤਰੀਕ ਦਿੱਤੀ ਹੈ?
ਹਾਂਜੀ ਹਾਂਜੀ, ਤਿੰਨ ਤਰੀਕ ਦਿੱਤੀ ਹੈ ਜੀ, ਆਹ ਜਿਹੜੀ ਤਿੰਨ ਤਰੀਕ ਆ ਦੋ ਆਪਣੀ ਅਗਸਤ, ਅਸੀਂ ਤਿੰਨ ਤਰੀਕ ਨੂੰ ਪੇਸ਼ ਹੋਵਾਂਗੇ ਜੀ ਅਦਾਲਤ 'ਚ। ਹਾਂਜੀ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, ਪੀਟੀਸੀ News, ਜਲਪੁਰ ਖੇੜਾ।
ਹੁਣ ਵੀਰੋ ਦੇਖੋ, ਪ੍ਰਸ਼ਾਸਨ ਨੇ ਜਦੋਂ ਉਹਨਾਂ ਨੂੰ ਫੜਿਆ ਸੀ ਇੱਕੀ ਗਿਆਰਾਂ ਜੁਲਾਈ ਨੂੰ, ਉਦੋਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਜਨਾਬ ਸਾਡੇ ਕੋਲ ਪੁਖਤਾ ਸਬੂਤ ਵੀ ਹੈ, ਫਿਰ ਅਸੀਂ ਫੋਟੋਗ੍ਰਾਫੀ ਵੀ ਕੀਤੀ ਹੈ, ਸਾਰਾ ਕੁਝ ਸਾਡੇ ਕੋਲ ਮੌਜੂਦ ਹੈ, ਅਸੀਂ ਉਹਦੀ ਵੀਡੀਓ ਵੀ ਬਣਾਈ ਹੈ। ਤੇ ਹੁਣ ਵੀਰੋ ਇੰਨੇ ਦਿਨ ਹੋ ਗਏ ਆ, ਉਹਦੇ ਬਾਵਜੂਦ ਵੀ ਕਿਸੇ ਤਰ੍ਹਾਂ ਦੀ ਕੋਈ ਫੋਟੋਗ੍ਰਾਫੀ, ਕੋਈ ਸਬੂਤ ਸਾਹਮਣੇ ਨਹੀਂ ਲਿਆਇਆ ਗਿਆ ਤੇ ਦੋ ਦਫਾ ਉਹਨੂੰ ਰਿਮਾਂਡ ਵੀ ਦੇ ਦਿੱਤਾ ਗਿਆ ਹੋਇਆ। ਹਾਲਾਂਕਿ ਐਡਾ ਵੱਡਾ ਕੇਸ ਵੀ ਨਹੀਂਗਾ, ਬਿਲਕੁਲ ਮਾਮੂਲੀ ਆ ਉਹਨਾਂ ਦੇ ਪਾਇਆ ਗਿਆ ਹੋਇਆ, ਚਾਰ ਗ੍ਰਾਮ ਦੀ ਡਰੱਗਸ ਪਾਈ ਗਈ ਹੈ ਤੇ ਲੇਕਿਨ ਉਹਨਾਂ ਕੋਲ ਪ੍ਰਸ਼ਾਸਨ ਕੋਲ ਸਬੂਤ ਕੋਈ ਨਹੀਂ ਹੈ। ਉਹਦੇ ਬਾਵਜੂਦ ਵੀ ਜਿਹੜਾ ਕੇਸ ਹੈ ਉਹਨੂੰ ਲਮਕਾਇਆ ਜਾ ਰਿਹਾ ਹੈ। ਨਾ ਹੀ ਐਡਾ ਵੱਡਾ ਕੇਸ ਹੈ, ਨਾ ਹੀ ਕੋਈ ਪ੍ਰੂਫ ਹੈ, ਨਾ ਹੀ ਕੋਈ ਸਬੂਤ ਹੈ, ਫਿਰ ਰਿਮਾਂਡ ਤੇ ਰਿਮਾਂਡ। ਇਸ ਚੀਜ਼ ਦੀ ਸਮਝ ਨਹੀਂ ਲੱਗ ਰਹੀ। ਇਸ ਤੋਂ ਇਹ ਲੱਗ ਰਿਹਾ ਕਿ ਪ੍ਰਸ਼ਾਸਨ ਤੇ ਅਦਾਲਤ ਜਿਹੜੀ ਹੈ ਉਹ ਕਿਸੇ ਪ੍ਰੈਸ਼ਰ ਦੇ ਥੱਲੇ ਆਈ ਹੋਈ ਹੈ ਤੇ ਹਰ ਮੁਮਕਿਨਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਹਰਪ੍ਰੀਤ ਸਿੰਘ ਹੈ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਇਸ ਕੇਸ ਦੇ ਫਸਾਇਆ ਜਾਵੇ, ਉਹ ਬਾਹਰ ਨਾ ਆਵੇ, ਕਿਉਂਕਿ Amritpal Singh ਦੀਆਂ ਜਿੰਨੀਆਂ ਬਾਹਰ ਦੀਆਂ ਐਕਟੀਵਿਟੀਆਂ ਸੀ, ਜਿਸ ਤਰ੍ਹਾਂ ਕਿ ਇਲੈਕਸ਼ਨ ਉਹਨਾਂ ਨੇ ਲੜਿਆ, ਜਿਹੜਾ ਕੁਝ ਵੀ ਸੀ, ਉਹ ਸਭ ਨੂੰ ਹੈਂਡਲ ਕੌਣ ਕਰ ਰਿਹਾ ਸੀ? ਉਹਨਾਂ ਦੇ ਭਰਾ ਹਰਪ੍ਰੀਤ ਸਿੰਘ। ਅਗਰ ਹਰਪ੍ਰੀਤ ਸਿੰਘ ਹੀ ਅੰਦਰ ਹੋਣਗੇ ਤੇ ਫਿਰ ਕਿਸੇ ਤਰ੍ਹਾਂ ਦੀ ਵੀ ਕੋਈ ਰੈਲੀ ਨਹੀਂ ਨਿਕਲੇਗੀ, ਕੋਈ ਵੀ ਐਕਟੀਵਿਟੀ Amritpal Singh ਦੀ ਉੱਤੇ ਬ੍ਰੇਕ ਲੱਗ ਜਾਏਗੀ ਤੇ ਉਹ ਸੋਚ ਰਿਹਾ ਕਿ ਸ਼ਾਇਦ ਇਸ ਤਰ੍ਹਾਂ ਉਹਨਾਂ ਨੂੰ ਕਾਬੂ ਕੀਤਾ ਜਾਵੇ। ਹੁਣ ਵੀਰੋ ਇਸ ਇਸ ਗੱਲ ਦਾ ਤੁਸੀਂ ਫੈਸਲਾ ਕਰਨਾ ਵੈ ਕਿ ਪ੍ਰਸ਼ਾਸਨ ਠੀਕ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ, ਜਾਂ ਕਿ ਹਰਪ੍ਰੀਤ ਸਿੰਘ ਨੂੰ ਵਾਕਈ ਫਸਾਇਆ ਜਾ ਰਿਹਾ ਵਾ ਜਾਂ ਉਹ ਵਾਕਈ ਨਸ਼ਾ ਕਰਦੇ ਸੀ। ਕਮੈਂਟ ਕਰਕੇ ਵੀਰੋ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।